ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹੜਾ ਟ੍ਰੈਫਿਕ ਜਾਮ ਲੱਗਾ ਹੋਇਆ ਮਜੀਠਾ ਰੋਡ ਬਾਈਪਾਸ ਤੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮਜੀਠਾ ਰੋਡ ਬਾਈਪਾਸ ਦੇ ਲਾਗੇ ਹੀ ਇੱਕ ਹਾਰਡਲੀ ਚਾਲੀ ਤੋਂ ਪੰਜਾਹ ਮੀਟਰ ਦੇ ਉੱਪਰ ਇੱਕ ਦੋ ਕੱਟ ਬਣੇ ਹੋਏ ਨੇ ਆਮਣੇ ਸਾਹਮਣੇ। ਅਸੀਂ ਇਸ ਸੰਬੰਧੀ ਹਾਈਵੇ ਅਥਾਰਟੀ ਨੂੰ ਵੀ ਲਿਖ ਕੇ ਭੇਜਿਆ ਹੋਇਆ ਵਾ ਕਿ ਇਹ ਕੱਟ ਬੰਦ ਕਰਕੇ ਇਹਨਾਂ ਤੋਂ ਥੋੜਾ ਜਿਹਾ ਅੱਗੇ ਜਾ ਕੇ, ਦੋ ਸੌ ਮੀਟਰ ਅੱਗੇ ਜਾ ਕੇ ਕੱਟ ਬਣਾਏ ਜਾਣ ਦੋਨੋਂ ਪਾਸੇ। ਤੇ ਹਾਈਵੇ ਅਥਾਰਟੀ ਵੱਲੋਂ ਸਾਨੂੰ ਇਹ ਕਿਹਾ ਗਿਆ ਹੈ ਕਿ ਜਿਹੜਾ ਇਹ ਅਸੀਂ ਕੱਟਾਂ ਦੇ ਸੰਬੰਧ ਵਿੱਚ ਇੱਥੇ ਓਵਰਬ੍ਰਿਜ ਬਣਨਾ ਹੈ ਤੇ ਅਸੀਂ ਇਹਨਾਂ ਦੇ ਉੱਪਰ ਜਲਦੀ ਹੀ ਕੰਮ ਸ਼ੁਰੂ ਕਰ ਦਿੱਤਾ ਜਾਵਾਂਗੇ। ਬਾਕੀ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅ, ਮਾਨਯੋਗ ਸੀਪੀ ਸਾਹਿਬ ਦੇ ਵੱਲੋਂ ਇੱਕ ਸਖਤ ਹਦਾਇਤਾਂ ਹੈ ਕਿ ਕਿਸੇ ਨੂੰ ਵੀ ਟ੍ਰੈਫਿਕ ਸੰਬੰਧੀ ਕੋਈ ਸਮੱਸਿਆ ਨਾ ਆਵੇ। ਇਸ ਸੰਬੰਧੀ ਅਸੀਂ ਵੱਧ ਚੜ੍ਹ ਕੇ ਅਸਾਂ ਆਪਣਾ ਯੋਗਦਾਨ ਯੋਗਦਾਨ ਪਾ ਰਹੇ ਹਾਂ ਤੇ ਉੱਥੇ ਪ੍ਰੋਪਰ ਡਿਪਲੋਇਮੈਂਟ ਹੈ। ਟ੍ਰੈਫਿਕ ਥੱਲੇ, ਓਵਰਬ੍ਰਿਜ ਥੱਲੇ ਵੀ ਪ੍ਰੋਪਰ ਟ੍ਰੈਫਿਕ ਵਾਲੇ ਬੰਦੇ ਲੱਗੇ ਹੋਏ ਨੇ। ਧੰਨਵਾਦ।